ਇਹਨਾਂ ਦਾ ਸ਼ੌਂਕ ਹੈ ਘੋੜੀਆਂ ਪਾਲਣਾ, ਉਹਨਾਂ ਨੂੰ ਸਜਾ ਸਵਾਰ ਕੇ ਰੱਖਣਾ ਤੇ ਉਹਨਾਂ ਦਾ ਪਾਲਣ ਪੋਸ਼ਣ ਚੰਗੀ ਤਰ੍ਹਾਂ ਕਰਨਾ। ਪਰ ਨਾਲ ਦੀ ਨਾਲ ਜੇ ਇਹਨਾਂ ਨੇ ਇਸ ਸ਼ੌਂਕ ਤੇ ਪੈਸੇ ਖਰਚੇ ਹਨ ਤਾਂ ਇਸ ਸ਼ੌਂਕ ਤੋਂ ਕਮਾਈ ਵੀ ਕਰ ਰਹੇ ਹਨ।
ਵੇਖੋ ਜੀ, ਮੇਰਾ ਬਹੁਤ ਬਚਪਨ ਸੀਗਾ, ਮੈਂ ਆਪਣੇ ਬਾਪ ਤੋਂ ਹੀ ਇਹ ਸਿੱਖਿਆ। ਮੇਰਾ ਬਾਪ ਟਾਂਗਾ ਵਾਹੁੰਦਾ ਸੀ ਤੇ ਮੈਂ ਪੜ੍ਹ ਲਿਖ ਕੇ ਕਬੱਡੀ ਛੱਡ ਕੇ ਤੇ ਮੁੜ ਕੇ ਮੇਰੇ ਬਾਪ ਨੇ ਮੈਨੂੰ ਸੀ ਐਮ ਸੀ ਹਸਪੀਟਲ ਲੁਧਿਆਣੇ ਭੇਜਿਆ, ਨੌਕਰੀ ਦੇ ਬਾਰਡਰ ਪਰ ਲਵਾਇਆ ਤੇ ਮੈਂ ਉੱਥੇ ਤਿੰਨ ਕੁ ਮਹੀਨੇ ਕੱਢੇ। ਮੇਰਾ ਘੋੜੀਆਂ ਬਗੈਰ ਦਿਲ ਨਹੀਂ ਲੱਗਾ। ਘੋੜੀਆਂ ਜਿਹੜੀਆਂ ਨਾ, ਇਹ ਇੱਕ ਦਿਨ ਨਾਂ ਕਮਾਉਣਗੀਆਂ ਬੰਦੇ ਦਾ, ਤੇ ਮਤਲਬ ਪ੍ਰੈਕਟੀਕਲ ਆ ਵੀ ਇਹ ਪੈਸਾ ਵੀ ਲਿਆਉਂਦੀਆਂ ਨੇ। ਤੁਸੀਂ ਸਾਲ ਬਾਅਦ ਸੂਆ ਲੈ ਲਓ, ਬਹੁਤਾ ਨਹੀਂ ਪੰਜਾਹ ਸੱਠ ਹਜ਼ਾਰ ਦਾ ਬੱਚਾ ਹੀ ਦੇ ਜਾਂਦੀਆਂ ਨੇ। ਨਹੀਂ ਸੇਲ ਪਰਚੇਲ ਕੰਮ ਕਰਨਾ ਹੁੰਦਾ ਤੁਸੀਂ। ਤੇ ਇਹ ਘੋੜੀਆਂ ਦੇ ਨਾਲ ਇਹ ਕੁਦਰਤੀ ਆ ਵੀ ਮੇਰਾ ਅਕਾਲ ਪੁਰਖ ਰਿਜ਼ਕ ਭੇਜਦਾ ਇਹਨਾਂ ਦੇ ਕਰਕੇ, ਇਹਨਾਂ ਕਰਕੇ ਭੇਜਦਾ, ਬੰਦਾ ਵੀ ਖੁਸ਼ ਰਹਿੰਦਾ। ਬਹੁਤ ਬਹੁਤ ਮੇਲਾ ਜਿੱਤਿਆ ਜੀ, ਭਿਖਾਰੀਵਾਲ ਮੇਲਾ ਮੈਂ ਜਿੱਤਿਆ, ਫਿਰ ਗੁਰਦਾਸਪੁਰ ਦੇ ਇੱਕ ਜੇਪੀ ਭਾਈ ਦਾ ਮੇਲਾ, ਉਹ ਪਹਿਲਾ ਨੰਬਰ ਤੇ ਮੇਰੀ ਘੋੜੀ ਆ ਆਈ ਨੂਰ, ਤੇ ਬਹੁਤ ਮੇਲੇ ਜਿੱਤੇ ਆ। ਮੈਂ ਅੱਜ ਤੱਕ ਇਹਨਾਂ ਦਾ ਖਰਚ ਨਹੀਂ ਗਿਣਿਆ, ਨਹੀਂ ਗਿਣਦਾ ਮੈਂ ਇਹਨਾਂ ਦਾ ਖਰਚ, ਕਿਉਂਕਿ ਮੈਂ ਇਹ ਇਹਨਾਂ ਦੇ ਇਹਨਾਂ ਦੀ ਕਮਾਈ ਤੇ ਮੈਂ ਆਪ ਖਾਂਦਾ ਆ, ਮੇਰਾ ਕੋਈ ਧੰਦਾ ਹੀ ਹੈ ਨਹੀਂ।
ਕਹਿੰਦੇ ਹਨ ਕਿ ਪੰਜਾਬੀਆਂ ਦੇ ਸ਼ੌਂਕ ਅਵੱਲੇ ਹੁੰਦੇ ਹਨ। ਪੰਜਾਬੀ ਆਪਣੇ ਸ਼ੌਂਕ ਪੁਗਾਉਣ ਦੀ ਖਾਤਰ ਕਿਸੇ ਵੀ ਹੱਦ ਤੱਕ ਜਾ ਗੁਜ਼ਰਦੇ ਹਨ। ਐਸੇ ਹੀ ਇੱਕ ਪਿਓ ਪੁੱਤ ਦੀ ਜੋੜੀ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਜਿਹੜੇ ਕਿ ਬਟਾਲਾ ਦੇ ਨਜ਼ਦੀਕੀ ਪਿੰਡ ਨਵਾਂ ਪਿੰਡ ਦੇ ਰਹਿਣ ਵਾਲੇ ਹਨ। ਇਹ ਪਿਓ ਪੁੱਤ ਦੀ ਜੋੜੀ ਆਪਣੇ ਸ਼ੌਂਕ ਨੂੰ ਤਾਂ ਪੂਰਾ ਕਰ ਹੀ ਰਹੀ ਹੈ, ਨਾਲ ਇਸ ਸ਼ੌਂਕ ਦੇ ਜ਼ਰੀਏ ਕਮਾਲ ਵੀ ਕਰੀ ਜਾ ਰਹੀ ਹੈ। ਕਮਾਲ ਮਤਲਬ ਕਿ ਇਸ ਸ਼ੌਂਕ ਦੇ ਉੱਤੇ ਤਾਂ ਪੈਸੇ ਖਰਚੇ ਹੀ ਹਨ, ਨਾਲ ਦੀ ਨਾਲ ਇਸ ਸ਼ੌਂਕ ਤੋਂ ਪੈਸੇ ਕਮਾ ਵੀ ਰਹੀ ਹੈ। ਤਸਵੀਰਾਂ ਤੁਹਾਨੂੰ ਮੈਂ ਦਿਖਾ ਦਿਆਂ, ਤੁਸੀਂ ਦੇਖ ਸਕਦੇ ਹੋ ਕਿ ਇਹ ਪਿਓ ਪੁੱਤ ਦੀ ਜੋੜੀ ਹੈ ਜੋ ਕਿ ਨਵਾਂ ਪਿੰਡ ਦੇ ਰਹਿਣ ਵਾਲੇ ਹਨ। ਇਹਨਾਂ ਦਾ ਸ਼ੌਂਕ ਹੈ ਘੋੜੀਆਂ ਪਾਲਣਾ, ਉਹਨਾਂ ਨੂੰ ਸਜਾ ਸਵਾਰ ਕੇ ਰੱਖਣਾ ਤੇ ਉਹਨਾਂ ਦਾ ਪਾਲਣ ਪੋਸ਼ਣ ਚੰਗੀ ਤਰ੍ਹਾਂ ਕਰਨਾ। ਪਰ ਨਾਲ ਦੀ ਨਾਲ ਜੇ ਇਹਨਾਂ ਨੇ ਇਸ ਸ਼ੌਂਕ ਤੇ ਪੈਸੇ ਖਰਚੇ ਹਨ ਤਾਂ ਇਸ ਸ਼ੌਂਕ ਤੋਂ ਕਮਾਈ ਵੀ ਕਰ ਰਹੇ ਹਨ। ਇਹ ਨਹੀਂ ਕਿ ਕੇਵਲ ਆਪਣੇ ਸ਼ੌਂਕ ਨੂੰ ਪੁਗਾਉਣ ਦੇ ਲਈ ਪੈਸੇ ਖਰਚ ਦਿੱਤੇ। ਤਾਂ ਗੱਲਬਾਤ ਕੀਤੀ ਜਾਵੇ ਤਾਂ ਇਹ ਪਿਓ ਪੁੱਤ ਦੀ ਜੋੜੀ ਨੂੰ ਸ਼ੌਂਕ ਹੈ ਘੋੜੀਆਂ ਪਾਲਣ ਦਾ, ਇਹਨਾਂ ਨੂੰ ਸਜਾ ਸਵਾਰ ਕੇ ਰੱਖਣ ਦਾ, ਇਹਨਾਂ ਨੂੰ ਸਿਖਾਉਣ ਦਾ ਕਿ ਇਹਨਾਂ ਕੋਲ ਕੀ ਕੁਝ ਕਰਵਾਉਣਾ ਹੈ। ਤਾਂ ਕੇਵਲ ਇਸ ਸ਼ੌਂਕ ਦੇ ਜ਼ਰੀਏ ਪੈਸੇ ਖਰਚ ਕੇ ਪੈਸੇ ਕਮਾਏ ਨਹੀਂ ਜਾ ਰਹੇ, ਕਈ ਥਾਂ ਤੋਂ ਇਨਾਮ ਵੀ ਜਿੱਤ ਕੇ ਲਈਆਂ ਹਨ ਇਹਨਾਂ ਦੀਆਂ ਇਹ ਘੋੜੀਆਂ। ਤਾਂ ਸ਼ੌਂਕ ਹੈ ਇਹਨਾਂ ਨੂੰ ਇਹ ਅਵੱਲਾ ਘੋੜੀਆਂ ਪਾਲਣ ਦਾ, ਕਿਉਂਕਿ ਪੰਜਾਬੀਆਂ ਨੂੰ ਸ਼ੌਂਕ ਅਵੱਲੇ ਹੁੰਦੇ ਹਨ ਤੇ ਪੰਜਾਬੀਆਂ ਦੇ ਸ਼ੌਂਕਾਂ ਦੇ ਵਿੱਚ ਇਹ ਵੀ ਸ਼ੌਂਕ ਆਉਂਦਾ ਹੈ ਕਿ ਘੋੜੀਆਂ ਪਾਲਣਾ, ਉਹਨਾਂ ਨੂੰ ਸਜਾ ਸਵਾਰ ਕੇ ਰੱਖਣਾ ਤੇ ਅਸਲਾ ਖਰੀਦ ਕੇ ਰੱਖਣਾ। ਪਰ ਜੇ ਗੱਲ ਕੀਤੀ ਜਾਵੇ ਇਸ ਪਿਓ ਪੁੱਤ ਦੀ ਜੋੜੀ ਦੀ ਤਾਂ ਅਵੱਲਾ ਸ਼ੌਂਕ ਹੈ ਘੋੜੀਆਂ ਪਾਲ ਕੇ ਰੱਖਣਾ। ਤੁਸੀਂ ਦੇਖ ਸਕਦੇ ਹੋ ਕਿ ਦੋਵੇਂ ਘੋੜੀਆਂ ਸਜਾ ਸਵਾਰ ਕੇ ਰੱਖੀਆਂ ਹੋਈਆਂ ਹਨ।
ਇਹਨਾਂ ਤੋਂ ਇਹ ਸ਼ੌਂਕ ਤੇ ਪੂਰਾ ਕਰ ਹੀ ਰਹੇ ਹਨ, ਨਾਲ ਦੀ ਨਾਲ ਪੈਸੇ ਵੀ ਕਮਾ ਰਹੇ ਹਨ। ਗੱਲਬਾਤ ਕਰ ਲੈਂਦੇ ਆ, ਸਾਡੇ ਨਾਲ ਇੱਥੇ ਮੌਜੂਦ ਨੇ। ਭਾਜੀ, ਆਪਣਾ ਨਾਮ ਕੀ ਹੈ ਜੀ?
ਮੇਰਾ ਨਾਂ ਭਾਜੀ ਉੱਦਾਂ ਨਾਂ ਤੇ ਮੇਰਾ ਕਿਸ਼ਨ ਆ, ਮਾਂ ਬਾਪ ਨੇ ਰੱਖਿਆ, ਪਰ ਮੈਨੂੰ ਹੁਣ ਲੋਕ ਮੇਰੇ ਮਹਿਕਮੇ 'ਚ ਘੋੜੀਆਂ ਵਾਲੇ ਕਿਸ਼ਨ ਬਟਾਲਾ ਕਰਕੇ ਜਾਣਦੇ ਆ।
ਅੱਛਾ, ਘੋੜੀਆਂ ਦੇ ਕਰਕੇ, ਆਪਣੇ ਇਸ ਸ਼ੌਂਕ ਦੇ ਕਰਕੇ ਨਾਮ ਹੀ ਘੋੜੀਆਂ ਵਾਲਾ ਕਿਸ਼ਨ ਪੈ ਗਿਆ।
ਕਿਸ਼ਨ ਘੋੜੀਆਂ ਵਾਲਾ ਕਹਿੰਦੇ, ਕਿਸ਼ਨ ਬਟਾਲਾ।
ਇਹ ਸ਼ੌਂਕ ਜੇ ਮੈਂ ਗੱਲ ਕੀਤੀ ਜਾਵਾਂ ਤੇ ਕਦੋਂ ਦਾ ਇਹ ਸ਼ੌਂਕ ਤੁਸੀਂ ਪਾਲ ਰੱਖਿਆ, ਕਦੋਂ ਤੋਂ ਤੁਹਾਡੇ ਪਰਿਵਾਰ 'ਚ ਇਹ ਸ਼ੌਂਕ ਚੱਲ ਰਿਹਾ?
ਵੇਖੋ ਜੀ, ਮੇਰਾ ਬਹੁਤ ਬਚਪਨ ਸੀਗਾ, ਮੈਂ ਆਪਣੇ ਬਾਪ ਤੋਂ ਹੀ ਇਹ ਸਿੱਖਿਆ। ਮੇਰਾ ਬਾਪ ਟਾਂਗਾ ਵਾਹੁੰਦਾ ਸੀਗਾ ਤੇ ਮੈਨੂੰ ਬਚਪਨ 'ਚ ਕਬੱਡੀ ਖੇਡਣ ਦਾ ਸ਼ੌਂਕ ਸੀ। ਮੇਰੇ ਪਿੰਡ ਵਾਲੇ ਵੀ ਜਾਣਦੇ ਆ ਵੀ ਮੈਂ ਬਚਪਨ 'ਚ ਕਬੱਡੀ ਖੇਡਦਾ ਸੀ ਤੇ ਪੜ੍ਹਦਾ ਸੀਗਾ। ਤੇ ਮੈਂ ਪੜ੍ਹ ਲਿਖ ਕੇ ਕਬੱਡੀ ਛੱਡ ਕੇ ਤੇ ਮੁੜ ਕੇ ਮੇਰੇ ਬਾਪ ਨੇ ਮੈਨੂੰ ਸੀ ਐਮ ਸੀ ਹਸਪੀਟਲ ਲੁਧਿਆਣੇ ਭੇਜਿਆ, ਨੌਕਰੀ ਦੇ ਬਾਰਡਰ ਉੱਪਰ ਲਵਾਇਆ ਤੇ ਮੈਂ ਉੱਥੇ ਤਿੰਨ ਕੁ ਮਹੀਨੇ ਕੱਢੇ। ਮੇਰਾ ਘੋੜੀਆਂ ਬਗੈਰ ਦਿਲ ਨਹੀਂ ਲੱਗਾ, ਕਿਉਂਕਿ ਮੇਰਾ ਜਿਹੜੇ ਪਾਪਾ ਸੀ ਉਹ ਨਾਲ ਘੋੜੀਆਂ ਦਾ ਵਪਾਰ ਵੀ ਕਰਦੇ ਸੀਗੇ ਤੇ ਮੈਂ ਨਾਲ ਜਾਂਦਾ ਸੀ, ਨਾਲ ਲਿਆਉਂਦਾ ਸੀ, ਨਾਲੇ ਵੇਚਦਾ ਸੀ। ਮੈਨੂੰ ਫਿਰ ਉੱਥੇ ਉਹ ਨੌਕਰੀ ਨੇ ਟਿਕਣ ਨਹੀਂ ਦਿੱਤਾ। ਇੱਕ ਤਾਂ ਮੈਂ ਟਾਂਗਾ ਵਾਹੁੰਦਾ ਹਾਂ ਤੇ ਉਸ ਸਮੇਂ 'ਤੇ ਜੀਨ ਜੂਨ ਪਾਉਣ ਦਾ ਸ਼ੌਂਕ ਸੀਗਾ, ਬੂਟ ਪਾਉਣ ਦਾ ਸ਼ੌਂਕ ਸੀ ਤੇ ਮੇਰੇ ਬਾਪ ਨੇ ਕਦੇ ਪੁੱਛਿਆ ਨਹੀਂ ਕੀ ਕਮਾਇਆ ਕੀ ਨਹੀਂ। ਜਿਹੜੇ ਵਪਾਰ 'ਚ ਘੋੜੀ ਲੈਣੀ ਆ, ਵੇਚਣੀ ਆ, ਉਹ ਪ੍ਰੋਫਿਟ ਰੱਖਣਾ, ਟਾਂਗੇ ਦਾ ਮੈਨੂੰ ਪ੍ਰੋਫਿਟ ਨਹੀਂ ਪੁੱਛਦੇ। ਤੇ ਉਸ ਯੁੱਗ 'ਚ ਟਾਂਗਾ ਚੱਲਦਾ ਸੀ ਬਹੁਤ ਜ਼ਿਆਦਾ ਤੇ ਹੁਣ ਤਾਂ ਟ੍ਰੈਂਡ ਹੀ ਬਦਲ ਗਿਆ ਜੇ। ਤੇ ਹੁਣ ਇਹ ਦਿਲੀ ਸ਼ੌਂਕ ਆ ਤੇ ਹੁਣ ਆਪਾਂ ਇਹਨਾਂ ਨੂੰ ਵਿਆਹਾਂ ਨਾਲ ਜੋੜਤਾ ਤੇ ਨਾਲੇ ਵਿਆਹਾਂ 'ਤੇ ਖੜਦੇ ਆ, ਨਾਲੇ ਕਮਾਈ ਕਰਦੇ ਆ। ਇਹ ਨਹੀਂ ਆਂਦੇ ਵੀ ਨਹੀਂ, ਇਹ ਬਹੁਤ ਕੁਛ ਦਿੰਦੀਆਂ ਨੇ। ਕੁਛ ਮੈਂ ਲਾਈਨਾਂ ਇਹਨਾਂ ਦੇ 'ਤੇ ਲਿਖੀਆਂ ਨੇ, ਉਹ ਮੈਂ ਸੁਣਾ ਦਿੰਦਾ ਤੁਹਾਨੂੰ। ਲਿਖਿਆ ਵੀ ਇਹ ਘੋੜੀਆਂ ਕੀ ਸਿਫਤ ਕਰਾਂ ਮੈਂ ਇਹਨਾਂ ਪਰੀਆਂ ਦੀ, ਇਹ ਆਸ਼ਕਾਂ ਦੇ ਮੇਲ ਕਰਾ ਦਿੰਦੀਆਂ, ਇਹ ਯੋਧਿਆਂ ਦੇ ਯੁੱਧ ਵੀ ਜਿਤਾਉਂਦੀਆਂ ਨੇ ਤੇ ਜਿਹੜਾ ਰੂਹ ਨਾ ਕਰਦਾ ਸੇਵਾ ਲੋਕੋ, ਇਹ ਰੱਬ ਨਾਲ ਮੇਲ ਕਰਾ ਦਿੰਦੀਆਂ। ਇਹ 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 ਇਸ਼ਕ ਆ ਜੀ, ਇਹ ਵੀ ਇੱਕ। ਜਿਸ ਬੰਦੇ ਨੇ ਘੋੜੀਆਂ ਨਾਲ ਇਸ਼ਕ ਕੀਤਾ ਨਾ, ਮੈਂ ਦਾਅਵੇ ਨਾਲ ਕਹਿੰਦਾ ਬੇਸ਼ੱਕ ਉਹਦੀ ਕੋਈ ਪ੍ਰੋਪਰਟੀ ਨਹੀਂ, ਉਹਦੇ ਘਰੋਂ ਰਿਜ਼ਕ ਨਹੀਂ ਮੁੱਕੇਗਾ। ਇਹ ਮੇਰਾ ਦਾਅਵਾ ਆ, ਮੇਰੇ ਕੋਲ ਲਿਖ ਕੇ ਲੈ ਲੈ ਕੋਈ ਘੋੜੀਆਂ ਦਾ।
ਕਿਵੇਂ ਕਿਵੇਂ ਇਹ ਗੱਲ ਕਹਿ ਸਕਦੇ ਹੋ?
ਮੈਂ ਮੈਂ ਮੇਰਾ ਪ੍ਰੈਕਟੀਕਲ ਤਜਰਬਾ ਆ ਕਿ ਇਹ ਘੋੜੀ ਜਿਹਦੇ ਘਰ ਆ ਕੇ ਘੋੜੀ ਘੋੜਾ ਬੱਝ ਜਾਂਦਾ। ਸਾਡੇ ਗੁਰੂ ਖਾਲਸਾ ਜਿਹੜੇ ਆ ਨਾ, ਦਸਵੇਂ ਪਾਤਸ਼ਾਹ, ਉਹਨਾਂ ਨੇ ਕਿਹਾ ਆ, ਉਹਨਾਂ ਨੇ ਕਿਹਾ ਜਦੋਂ ਉਹਨਾਂ ਨੂੰ ਕਿਸੇ ਨੇ ਪੁੱਛਿਆ ਉਹਨਾਂ ਨੇ ਵੀ ਗੁਰੂ ਜੀ ਤੁਸੀਂ ਖੁਸ਼ ਹੋ ਕੇ ਕੀ ਦਿੰਦੇ ਹੋ? ਕਹਿੰਦਾ ਜਦੋਂ ਮੈਂ ਖੁਸ਼ ਹੁੰਦਾ ਨਾ ਤੇ ਮੈਂ ਸਭ ਤੋਂ ਪਹਿਲਾਂ ਉਹਨੂੰ ਮਤਲਬ ਦੁਨਿਆਵੀ ਦਿੰਦਾ ਆ ਧਨ ਦੌਲਤ। ਕਹਿੰਦਾ ਫਿਰ ਉਸ ਤੋਂ ਬਾਅਦ ਖੁਸ਼ ਹੁੰਦੇ ਹੋ? ਕਹਿੰਦਾ ਫਿਰ ਮੈਂ ਉਹਨੂੰ ਪੁੱਤਰ ਦੀ ਦਾਜ ਬਖਸ਼ਦਾ। ਕਹਿੰਦਾ ਜੇ ਉਸ ਤੋਂ ਵੱਧ ਖੁਸ਼ ਹੁੰਦੇ ਆ, ਕਹਿੰਦਾ ਫਿਰ ਉਹਦੇ ਘਰ ਮੈਂ ਘੋੜੀ ਘੋੜਾ ਭੇਜਦਾ। ਇਹ ਗੁਰੂਆਂ ਦੀਆਂ ਦਿੱਤੀਆਂ ਹੋਈਆਂ ਚੀਜ਼ਾਂ ਨੇ, ਲੋਕਾਂ ਨੂੰ ਸਾਂਭਣੀਆਂ ਨਹੀਂ ਆਉਣ ਡਈਆਂ। ਲੋਕ ਤੇ ਇਹਨਾਂ ਤੋਂ ਅੱਖੋਂ ਪਰੋਖੇ ਕਰੀ ਜਾਣ ਡੇ। ਪਰ ਇਹ ਇਸ਼ਕ ਜਿਹੜਾ ਜਿਹਨੂੰ ਲੱਗ ਜਾਂਦਾ ਨਾ, ਐਨ ਇਸ਼ਕ ਜਿਨ੍ਹਾਂ ਨੂੰ ਲੱਗ ਜਾਂਦੇ ਸੁੱਕ ਜਾਂਦੇ ਨੇ ਵਾਂਗਰ ਕਾਨਿਆਂ ਦੇ, ਲੱਗੀ ਵਾਲੇ ਦਾ ਸੁੱਕਦੇ ਸੁੱਕ ਜਾਂਦੇ ਕਈ ਮੁੱਕਦੇ ਨੇ ਨਾਲ ਤਾਨਿਆਂ ਦੇ। ਹਾਏ ਇਸ਼ਕ ਦੇ ਬੱਝੇ ਕਦੇ ਛੁੱਟਦੇ ਨਹੀਂ, ਉਹ ਕੈਦੀ ਛੁੱਟ ਜਾਂਦੇ ਨੇ ਜੇਲ੍ਹ ਖਾਨਿਆਂ ਦੇ। ਜਿਨ੍ਹਾਂ ਨੂੰ ਘੋੜੀਆਂ ਦਾ ਇਸ਼ਕ ਲੱਗ ਜਾਂਦਾ, ਉਹਨਾਂ ਦੀਆਂ ਪੀੜ੍ਹੀਆਂ ਚੋਂ ਨਹੀਂ ਮੁੱਕਦਾ।
ਤੇ ਮੈਨੂੰ ਤਾਂ ਲੱਗਦਾ ਕਿ ਤੁਹਾਨੂੰ ਜਿੱਥੇ ਘੋੜੀਆਂ ਦਾ ਇਸ਼ਕ ਲੱਗਾ, ਨਾਲ ਗਾਉਣ ਵਜਾਉਣ ਦਾ ਤੇ ਲਿਖਣ ਦਾ ਵੀ ਸ਼ੌਂਕ ਹੈ।
ਇਹ ਵੀ ਬਚਪਨ ਤੋਂ ਮੈਂ ਲਿਖਦਾ ਸੀਗਾ, ਪਰ ਹੁਣ ਓਵਰ ਏਜ ਕਰਕੇ, ਧੀਆਂ ਪੁੱਤਾਂ ਕਰਕੇ ਥੋੜ੍ਹਾ ਜਿਹਾ ਸਾਈਡ ਨੂੰ ਹੋ ਗਿਆ ਵੀ ਨਹੀਂ ਯਾਰ, ਹੁਣ ਥੋੜ੍ਹਾ ਜਿਹਾ ਸਾਨੂੰ ਜੱਚਦਾ ਨਹੀਂਗਾ।
ਤੇ ਇਹ ਜੇ ਮੈਂ ਗੱਲ ਕਰਾਂ ਤੇ ਇਹ ਜਿਹੜੀਆਂ ਤੁਸੀਂ ਘੋੜੀਆਂ ਪਾ ਰੱਖੀਆਂ ਨੇ, ਇਹ ਕਿਹੜੀ ਨਸਲ ਦੀਆਂ ਘੋੜੀਆਂ?
ਇਹ ਵੀਰ ਜੀ ਨੁਕਰੀਆਂ ਨੇ।
ਇਹ ਮੈਨੂੰ ਲੱਗਦਾ ਕਿ ਲੱਖਾਂ ਰੁਪਈਆਂ ਦੀਆਂ ਹੀ ਆਉਂਦੀਆਂ ਨੇ। ਤੁਸੀਂ ਲੱਖਾਂ ਰੁਪਈਆਂ ਦੇ ਤੇ ਖਰਚੇ ਆ, ਇਹ ਮਹਿੰਗਾ ਸ਼ੌਂਕ ਨਹੀਂ? ਕਿਉਂਕਿ ਪੰਜਾਬ ਦੇ ਵਿੱਚ ਵੇਖਿਆ ਜਾਏ ਦੋ ਸ਼ੌਂਕ ਮਹਿੰਗੇ ਨੇ। ਸ਼ੌਂਕ ਤੇ ਬਹੁਤ ਲੋਕੀ ਪਾਲਦੇ ਪੰਜਾਬ 'ਚ, ਪਰ ਦੋ ਸ਼ੌਂਕ ਸਭ ਤੋਂ ਮਹਿੰਗੇ ਨੇ, ਇੱਕ ਅਸਲਾ ਰੱਖਣ ਦਾ ਤੇ ਇੱਕ ਘੋੜੀਆਂ ਪਾਲਣ ਦਾ।
ਭਾਜੀ ਅਸਲਾ ਜਿਹੜਾ ਨਾ ਠੀਕ ਲੋਕ ਸ਼ੌਕ ਨਾਲ ਰੱਖਦੇ ਆ, ਪਰ ਮੈਂ ਉਹਨੂੰ ਕੋਈ ਸ਼ੌਂਕ ਨਹੀਂ ਸਮਝਦਾ। ਉਹ ਤੇ ਮਾਰੂਗਾ, ਉਹ ਸਾਨੂੰ ਵੀ ਮਾਰੂਗਾ, ਕਿਸੇ ਨੂੰ ਵੀ ਮਾਰੂਗਾ, ਇੱਕ ਦਿਨ ਮਰਵਾਊਗਾ ਅਸਲਾ। ਘੋੜੀਆਂ ਜਿਹੜੀਆਂ ਨਾ, ਇੱਕ ਦਿਨ ਨਾਂ ਕਮਾਉਣਗੀਆਂ ਬੰਦੇ ਦਾ।
ਤੇ ਮਤਲਬ ਪ੍ਰੈਕਟੀਕਲ ਆ ਵੀ ਇਹ ਪੈਸਾ ਵੀ ਲਿਆਉਂਦੀਆਂ ਨੇ। ਤੁਸੀਂ ਸਾਲ ਬਾਅਦ ਸੂਆ ਲੈ ਲਓ, ਬਹੁਤਾ ਨਹੀਂ ਪੰਜਾਹ ਸੱਠ ਹਜ਼ਾਰ ਦਾ ਬੱਚਾ ਹੀ ਦੇ ਜਾਂਦੀਆਂ ਨੇ। ਨਹੀਂ ਸੇਲ ਪਰਚੇਲ ਕੰਮ ਕਰਨ ਆਉਂਦਾ ਸੀ। ਤੇ ਇਹ ਘੋੜੀਆਂ ਦੇ ਨਾਲ ਇਹ ਕੁਦਰਤੀ ਆ ਵੀ ਮੇਰਾ ਅਕਾਲ ਪੁਰਖ ਰਿਜ਼ਕ ਭੇਜਦਾ ਇਹਨਾਂ ਦੇ ਕਰਕੇ, ਇਹਨਾਂ ਕਰਕੇ ਭੇਜਦਾ, ਬੰਦਾ ਵੀ ਖੁਸ਼ ਰਹਿੰਦਾ, ਨਾ ਕੋਈ ਬਿਮਾਰੀ ਲੱਗਦੀ ਆ। ਮੇਰੀ ਮਤਲਬ ਇਕਹੱਤਰ ਦਾ ਜਨਮ ਆ, ਮੇਰੀ ਚੁਰੰਜਾ ਸਾਲ ਦੀ ਉਮਰ ਹੋ ਗਈ ਆ। ਮੈਂ ਅੱਜ ਵੀ ਅਠਾਰਾਂ ਸਾਲ ਦੇ ਮੁੰਡੇ ਨੂੰ ਕਹਿੰਦਾ ਮੇਰੇ ਨਾਲ ਕੰਮ ਕਰਕੇ ਦੌੜ ਕੇ ਵੇਖ ਮੇਰੇ ਨਾਲ, ਕਿਉਂਕਿ ਇਹ ਇਹ ਇਹਨਾਂ ਦਾ ਕਰਕੇ ਆ।
ਵਿਆਹ ਸ਼ਾਦੀਆਂ ਤੋਂ ਇਲਾਵਾ ਮੇਲਿਆਂ ਮੂਲਿਆਂ 'ਚ ਵੀ ਲੈ ਕੇ ਜਾਂਦੇ?
ਮੈਂ ਜੀ ਬਹੁਤ ਬਹੁਤ ਮੇਲਾ ਜਿੱਤਿਆ ਜੀ। ਭਿਖਾਰੀਵਾਲ ਮੇਲਾ ਮੈਂ ਜਿੱਤਿਆ, ਫਿਰ ਗੁਰਦਾਸਪੁਰ ਦੇ ਇੱਕ ਜੇਪੀ ਭਾਈ ਦਾ ਮੇਲਾ, ਉਹ ਪਹਿਲਾ ਨੰਬਰ ਤੇ ਮੇਰੀ ਘੋੜੀ ਆ ਆਈ ਨੂਰ, ਤੇ ਬਹੁਤ ਮੇਲੇ ਜਿੱਤੇ ਆ।
ਮਤਲਬ ਜਿੱਥੇ ਤੁਹਾਨੂੰ ਇਹ ਕਮਾਈ ਕਰਾ ਰਹੀਆਂ ਨੇ, ਉੱਥੇ ਇਨਾਮ ਵੀ ਜਿੱਤ ਕੇ ਲਿਆ ਰਹੀਆਂ।
ਇਹ ਇੱਕ ਮੇਰਾ ਇੱਕ ਮੇਰਾ ਫੌਜੀ ਵੀਰ ਆ, ਖਰਲ ਪਿੰਡ ਆ ਦਾ ਗੁਰਦਾਸਪੁਰ 'ਚ, ਬਹੁਤ ਮੇਰਾ ਮਿੱਤਰ ਆ। ਸਭ ਤੋਂ ਪਹਿਲਾ ਮੇਲਾ ਮੈਂ ਉਹਦਾ ਜਿੱਤਿਆ ਤੇ ਉੱਥੋਂ ਮੇਰਾ ਫਿਰ ਇਹ ਘੋੜੀ ਨੇ ਮੇਰਾ ਨਾਮ ਬਣਾਇਆ ਵੀ ਮੇਲੇ ਮੈਂ ਹਰ ਮੇਲੇ ਚਲੇ ਜਾਂਦਾ। ਮੈਂ ਕਦੇ ਬੈਨੀਫਿਟ ਨਹੀਂ ਰੱਖਿਆ ਜਿੱਤਣਾ। ਤਾਂ ਮੇਰਾ ਮੁੰਡਾ ਇਸ ਘੋੜੀ ਨਾਲ ਉੱਥੇ ਇਹਨੇ ਚਾਲ 'ਚ ਹਰ ਗਿਆ ਏ। ਮੈਨੂੰ ਖੁਸ਼ੀ ਹੋਈ ਹਰਨ ਦੀ, ਲੋਕਾਂ ਨੂੰ ਖੁਸ਼ੀ ਨਹੀਂ ਹੁੰਦੀ, ਮੈਨੂੰ ਖੁਸ਼ੀ ਹੋਈ ਵੀ ਐਸ ਮੇਲੇ ਹਰਿਆ, ਅਗਲੀ ਮੇਰੀ ਇਹ ਘਰ ਜਾ ਕੇ ਮਿਹਨਤ ਕਰੂਗਾ, ਅਗਲੇ ਮੇਲੇ ਜਿੱਤ ਕੇ ਆਊਗਾ ਇਹ।
ਕਿੰਨੇ ਕੁ ਮੇਲੇ ਜਿੱਤ ਕੇ ਲਿਆਈਆਂ ਹੁਣ ਤੱਕ?
ਇਸ ਟਾਈਮ ਸ਼ੀਲਡਾਂ ਵੇਖ ਲਓ ਜੀ, ਮੈਂ ਤਾਂ ਗਿਣੀਆਂ ਨਹੀਂ ਆ, ਗਿਣ ਗੁਰਚ ਦੇ ਮੇਲੇ ਜਿੱਤੇ ਆ। ਇੱਥੇ ਸਾਡੇ ਬਟਾਲੇ ਮੇਲਾ ਲੱਗਾ ਸੀਗਾ ਇੱਕ ਚੈਂਪੀਅਨ ਤੇ ਇੰਡੀਅਨ ਚੈਂਪੀਅਨ, ਮੇਰੀ ਆ ਨੂਰ ਘੋੜੀ ਉੱਥੇ ਵੀ ਤੀਜਾ ਨੰਬਰ ਪੰਜਾਬ ਚੋਂ ਮਾਰ ਗਈ।
ਇਹਨਾਂ ਦਾ ਖਰਚਾ ਜਿੰਨਾ ਕੁ ਹੋ ਜਾਂਦਾ, ਤੁਸੀਂ ਇਹਨਾਂ ਤੇ ਖਰਚ ਜਿੰਨਾ ਕੁ ਕਰਦੇ ਹੋ, ਉਨੀ ਕੁ ਕਮਾਈ ਕਰ ਲੈਂਦੇ ਕਿ ਉਦੋਂ ਵੱਧ ਵੀ ਕਮਾ ਕੇ ਲੈ ਆਉਂਦੇ?
ਭਾਜੀ ਮੈਂ ਅੱਜ ਤੱਕ ਇਹਨਾਂ ਦਾ ਖਰਚ ਨਹੀਂ ਗਿਣਿਆ, ਨਹੀਂ ਗਿਣਦਾ ਮੈਂ ਇਹਨਾਂ ਦਾ ਖਰਚ, ਕਿਉਂਕਿ ਮੈਂ ਇਹ ਇਹਨਾਂ ਦੇ ਇਹਨਾਂ ਦੀ ਕਮਾਈ ਦੇ ਮੈਂ ਆਪ ਖਾਂਦਾ ਆ। ਮੇਰਾ ਕੋਈ ਧੰਦਾ ਹੀ ਹੈ ਨਹੀਂ ਮੇਰੇ ਵੀ ਹੋਰ ਕੋਈ ਕਾਰੋਬਾਰ ਹੋਏ। ਮੇਰਾ ਘੋੜੀਆਂ ਵਿਆਹਾਂ 'ਚ ਜਾਂਦੀਆਂ ਨੇ ਜਾਂ ਮੇਲੇ ਜਿੱਤ ਕੇ ਲਿਆਉਂਦੀਆਂ ਨੇ, ਇਹੋ ਹੀ ਧੰਦਾ ਮੇਰਾ।
ਜਿੱਦਾਂ ਤੁਸੀਂ ਕਿਹਾ ਕਿ ਜਿਨ੍ਹਾਂ ਨੂੰ ਨਹੀਂ ਇਹ ਮਤਲਬ ਪਾਲਦੇ ਆ, ਉਹ ਇਹਨਾਂ ਦੇ ਸੂਵਿਆਂ ਤੋਂ ਵੀ ਕਮਾਈ ਕਰ ਸਕਦੇ ਆ, ਇਹਨਾਂ ਦੇ ਸੂਵੇ ਲੈ ਕੇ। ਤੁਸੀਂ ਇਹਨਾਂ ਘੋੜੀਆਂ ਤੋਂ ਕਿੰਨੇ ਕੁ ਸੂਵੇ ਲਏ ਹੋਣ?
ਭਾਜੀ ਮੈਂ ਇਸ ਚੀਜ਼ ਨੂੰ ਮੈਂ ਨਹੀਂ ਬੈਨੀਫਿਟ ਸਮਝਦਾ। ਮੈਂ ਘੋੜੀ ਦੀ ਨਾ ਜਿਹੜੀ ਬਾਡੀ ਆ ਨਾ, ਸੂਆ ਦੇਣ ਤੋਂ ਬਗੈਰ ਉਹ ਬਾਅਦ 'ਚ ਬਾਡੀ ਫਿਰ ਚ ਨਹੀਂ ਦਾ। ਇਸ ਘੋੜੀ ਦੀ ਬਾਰਾਂ ਸਾਲ ਉਮਰ ਹੋ ਗਈ ਆ। ਅੱਜ ਵੀ ਲੋਕ ਮੈਨੂੰ ਪੁੱਛਦੇ ਆ ਵੀ ਇਹ ਦਵਾਕਿਆ ਕਿ ਖੀਰੀ ਆ, ਤੇ ਮੈਂ ਹੱਸ ਕੇ ਕਹਿ ਦਿੰਦਾ ਉਹ ਦਵਾਕ ਚਾਹੁੰਦੀ ਹੋਣੀ ਆ।
ਇਹ ਦੋਵੇਂ ਜਿਹੜੀਆਂ ਘੋੜੀਆਂ ਕਿੰਨੇ ਕਿੰਨੇ ਦੇ ਲਈਆਂ ਸੀ ਤੁਸੀਂ?
ਇਹ ਭਾਜੀ ਆ ਤੇ ਮੈਂ ਨਾ ਇਹ ਮੈਂ ਲਈ ਆ ਅੱਜ ਤੋਂ ਬਾਰਾਂ ਸਾਲ ਪਹਿਲਾਂ ਪੈਂਹਠ ਹਜ਼ਾਰ ਦੀ। ਉਦੋਂ ਮੇਰੇ ਵਾਸਤੇ ਪੈਂਹਠ ਹਜ਼ਾਰ ਰੁਪਈਆ ਬਹੁਤ ਜ਼ਿਆਦਾ ਸੀ। ਇਹ ਘੋੜੀ ਹੁਣ ਮੈਂ ਲਈ ਆ ਪੌਣੇ ਦੋ ਲੱਖ ਦੀ, ਰਣੀਕੇ ਬਾਰਡਰੋਂ ਲਈ ਆ। ਪਰ ਇਹਨੂੰ ਵੀ ਲਈ ਨੂੰ ਮੈਨੂੰ ਦੋ ਸਾਲ ਹੋ ਗਏ ਆ। ਇਹਨੂੰ ਮੈਂ ਪਾਲਿਆ ਰੀਝ ਨਾਲ, ਬੱਚੀ ਲਈ, ਤੇ ਸ਼ੌਂਕ ਤਾਂ ਮਹਿੰਗੇ ਆ। ਹੁਣ ਤੇ ਜੇ ਹਿਸਾਬ ਲਾਈਏ ਇਹਨਾਂ ਦੇ ਤਾਂ ਪੌਣੇ ਦੋ ਲੱਖ ਤੋਂ ਵੱਧ ਉੱਦਾਂ ਖਾ ਗਈ ਹੋਣੀ ਆ। ਪਰ ਇਹ ਆ ਵੀ ਮੈਂ ਇਹਦਾ ਖਾਣ ਨਹੀਂ ਗਿਣਦਾ।
ਖਰਚਾ ਇਹਨਾਂ ਤੇ ਕਿਸ ਤਰੀਕੇ ਦਾ ਹੁੰਦਾ, ਖੁਰਾਕ ਕਿਸ ਤਰੀਕੇ ਦੀ ਰਹਿੰਦੀ ਆ, ਸਾਂਭ ਸੰਭਾਲ ਵਿੱਚ ਵੀ ਕੀ ਕੁਝ ਦੇਖਣਾ ਪੈਂਦਾ ਇਹਨਾਂ ਦਾ, ਕਿ ਇਹਨਾਂ ਦੀ ਚਮਕ ਸਰੀਰ ਦੀ ਬਰਕਰਾਰ ਰਵੇ, ਇਹਨਾਂ ਦੀ ਸਿਹਤ ਬਰਕਰਾਰ ਰਵੇ?
ਭਾਜੀ ਕੋਈ ਬੈਨੀਫਿਟ ਨਹੀਂ ਆ। ਸਮਝ ਲਓ ਗਾਈ ਰੱਖ ਲਈ, ਘੋੜੀ ਰੱਖ ਲਈ, ਮੱਝ ਰੱਖ ਲਈ, ਘੋੜੀ ਰੱਖ ਲਈ, ਇੱਕ ਬਰਾਬਰ ਆ। ਲੋਕ ਐਵੇਂ ਹੀ ਗੱਲਾਂ ਬਣਾਈ ਜਾਂਦੇ ਇਹਨਾਂ ਨੂੰ ਫਲਾਨਾ ਪਾਉਣਾ, ਢਿੰਗੜਾ ਪਾਉਣਾ, ਆਪਾਂ ਤੂੜੀ ਨਾਲ ਬਰਸਨ ਪਾਈ ਜਾਂਦੇ ਆ, ਕੋਈ ਗੱਲ ਹੀ ਨਹੀਂ। ਵੰਡ ਤੇ ਸਾਡਾ ਦਿਲ ਦਾ ਸ਼ੌਂਕ ਆ ਨਾ ਵੀ ਅਸੀਂ ਜੇ ਅਸੀਂ ਕਦੇ ਖੜਦੇ ਆ, ਭਜਾਉਣੀ ਨਠਾਉਣੀ ਆ, ਨਚਾਉਣੀ, ਫੇਰ ਤਾਂ ਵੰਡ ਪਾਉਣਾ ਹੀ ਪੈਣਾ ਵੀ।
ਤੇ ਜਿੱਦਾਂ ਤੁਸੀਂ ਇਹਨਾਂ ਨੂੰ ਸਿਖਾਇਆ ਵਾ, ਢੋਲ ਦੀ ਥਾਪ ਤੇ ਭੰਗੜਾ ਪਾ ਲੈਂਦੀਆਂ, ਡਾਂਸ ਕਰ ਲੈਂਦੀਆਂ, ਜਿੱਦਾਂ ਤੁਸੀਂ ਇਸ਼ਾਰਾ ਕਰਦੇ ਹੋ ਉਸ ਤਰੀਕੇ ਨਾਲ ਕਰ ਲੈਂਦੀਆਂ, ਇਹ ਫਿਰ ਕਿੰਨਾ ਕੁ ਇਹਨਾਂ ਨੂੰ ਟਾਈਮ ਲੱਗ ਜਾਂਦਾ ਸਿਖਾਉਣ 'ਚ?
ਇਹ ਭਾਜੀ ਮਿਹਨਤ ਆ। ਜਿਸ ਤਰ੍ਹਾਂ ਮੰਨ ਲਓ ਕਿ ਇੱਕ ਭਲਵਾਨ ਘੁਲਦਾ, ਜੇ ਉਹ ਘੁਲਦਾ ਰਹੂਗਾ, ਘੁਲਦਾ ਰਹੂਗਾ ਤਾਂ ਘੁਲੂਗਾ। ਜੇ ਉਹ ਮਹੀਨਾ ਦਸ ਦਿਨ ਘੁਲ ਕੇ ਛੱਡ ਦੂਗਾ ਤਾਂ ਘੁਲੂਗਾ ਥੋੜ੍ਹੀ। ਇਹ ਤੇ ਇਹਨਾਂ ਦੀ ਪ੍ਰੈਕਟਿਸ ਆ ਵੀ ਰੋਜ਼ ਕਰਾਉਣੀ ਪੈਣੀ। ਜੇ ਇੱਕ ਦਿਨ ਛੱਡ ਦੋਗੇ, ਦੂਜੇ ਦਿਨ ਕਰਾਓਗੇ, ਦੂਜੇ ਦਿਨ ਤੀਜੇ ਦਿਨ ਕਰਾਓਗੇ, ਹਫ਼ਤੇ 'ਚ ਦੋ ਦਿਨ ਤੇ ਕਰਾਓਗੇ ਨਾ।
ਇਹ ਪ੍ਰੈਕਟਿਸ ਆ, ਇਹ ਬੰਦੇ ਨੂੰ ਕਰਾਉਣੀ ਪੈਂਦੀ ਆ।
ਅੱਛਾ, ਇਹ ਸ਼ੌਂਕ ਤਾਂ ਤੁਹਾਡਾ ਹੀ ਵੇਖ ਲਿਆ ਵੀ ਤੁਹਾਨੂੰ ਘੋੜੀਆਂ ਪਾਲਣ ਦਾ ਸ਼ੌਂਕ ਆ ਤੇ ਇਹਨਾਂ ਤੋਂ ਕਮਾਈ ਕਰਨ ਦਾ ਵੀ ਸ਼ੌਂਕ ਆ। ਇੱਕ ਜਿਹੜਾ ਸ਼ੌਂਕ ਗਾਉਣ ਦਾ ਵਾ, ਉਹ ਵੀ ਦੋ ਲਾਈਨਾਂ ਤੁਹਾਡੀ ਆਵਾਜ਼ 'ਚ ਜ਼ਰੂਰ ਸੁਣਨਾ ਚਾਹੁੰਦਾ, ਉਹ ਵੀ ਦਰਸ਼ਕ ਦੇਖਣ ਕਿ ਕਿੰਨੇ ਗੁਣ ਨੇ ਇਸ ਬੰਦੇ ਦੇ ਵਿੱਚ। ਘੋੜੀਆਂ ਜਿੱਥੇ ਪਾਲ ਕੇ ਕਮਾਈ ਕਰ ਰਿਹਾ, ਉੱਥੇ ਗਾਉਣ ਦਾ ਵੀ ਸ਼ੌਂਕ ਆ ਤੇ ਲਿਖਣ ਦਾ ਵੀ ਸ਼ੌਂਕ ਆ। ਦੋ ਲਾਈਨਾਂ ਗਾ ਕੇ ਹੋ ਜਾਣ
ਭਾਜੀ ਮੈਂ ਆਪਣੀਆਂ ਖੁਦ ਦੀਆਂ ਲਿਖੀਆਂ ਹੋਈਆਂ ਲਾਈਨਾਂ ਸੁਣਾਵਾਂ ਕਿ ਜਾਂ
ਜਿਹੜੀਆਂ ਤੁਹਾਨੂੰ ਚੰਗੀਆਂ ਲੱਗਦੀਆਂ?
ਚੰਗੀਆਂ ਲੱਗਦੀਆਂ ਨੇ। ਚਲੋ ਜੀ, ਮੇਰੇ ਵੈਸੇ ਤੇ ਮੇਰੇ ਪਿੰਡ ਵਾਲਿਆਂ ਨੂੰ ਪਤਾ ਹੀ ਆ ਵੀ ਮੈਂ ਗਾਉਂਦਾ ਵੀ ਆ ਤੇ ਲਿਖਦਾ ਵੀ ਆ, ਪਰ ਮੈਂ ਹੁਣ ਓਵਰ ਓਵਰ ਏਜ ਦੇ ਹੋਣ ਕਾਰਨ ਥੋੜ੍ਹਾ ਜਿਹਾ ਪਿਛਾਂਹ ਨੂੰ ਬੈਕ ਹੋਇਆ। ਹੋ ਪੰਜ ਸੱਤ ਕੁੜੀਆਂ ਨੇ ਗਿੱਧੇ ਵਿੱਚ ਆਈਆਂ, ਵੱਖੋ ਵੱਖ ਯਾਰੋ ਉਹਨਾਂ ਬੋਲੀਆਂ ਨੇ ਪਾਈਆਂ। ਪੂਰਾ ਕਰਕੇ ਹਾਏ ਓਏ ਪੂਰਾ ਕਰਕੇ, ਪੂਰਾ ਕਰਕੇ ਜੋ ਆਈ ਆ ਸ਼ਿੰਗਾਰ, ਗਿੱਧੇ ਵਿੱਚ ਉਹ ਨੱਚਦੀ ਜਿਹੜੀ ਪੜ੍ਹਦੀ ਰਹੀ ਆ ਸਾਡੇ ਨਾਲ, ਗਿੱਧੇ ਵਿੱਚ ਉਹ ਨੱਚਦੀ ਓਏ। ਉਹ ਨਵੇਂ ਪਿੰਡੀਏ ਦੇ ਨਾਂ ਤੇ ਬੋਲੀਆਂ ਉਹ ਪਾਉਂਦੀ ਆ, ਆ ਜਦੋਂ ਮੈਂ ਨੱਚੀਏ ਉਹ ਬਾਰ-ਬਾਰ ਕਹਿੰਦੀ ਆ, ਆ ਜਦੋਂ ਮੈਂ ਨੱਚੀਏ ਉਹ ਬਾਰ-ਬਾਰ ਕਹਿੰਦੀ ਆ। ਉਹ ਜਿੰਨੇ ਚੀਚੀ ਨਾਲ, ਜਿੰਨੇ ਚੀਚੀ ਨਾਲ ਬੰਨਿਆ ਰੁਮਾਲ, ਗਿੱਧੇ ਵਿੱਚ ਉਹ ਨੱਚਦੀ ਜਿਹੜੀ ਪੜ੍ਹਦੀ ਰਹੀ ਆ ਸਾਡੇ ਨਾਲ, ਗਿੱਧੇ ਵਿੱਚ ਉਹ ਨੱਚਦੀ ਓਏ।
ਦੋ ਲਾਈਨਾਂ ਉਹ ਵੀ ਹੋ ਜਾਣ ਜਿਹੜੀਆਂ ਤੁਹਾਨੂੰ ਤੁਸੀਂ ਸਾਨੂੰ ਆਪਣੇ ਘਰ ਦੇ ਲਾਗੇ ਸੁਣਾਈਆਂ।
ਸੋਨੇ ਦਿਆ ਵੇ ਕੰਗਣਾ ਜੀ, ਸੋਨੇ ਦਿਆ ਵੇ ਕੰਗਣਾ, ਉਹ ਸੱਜਣਾ ਨੇ ਬੂਹਾ ਟੋਲਿਆ, ਉਸ ਗਲੀ ਵਿੱਚੋਂ ਕੀ ਲੰਘਣਾ ਏ, ਉਸ ਗਲੀ ਵਿੱਚੋਂ ਕੀ ਲੰਘਣਾ।
ਤੁਹਾਡੀ ਇਸ ਸ਼ੌਂਕ ਦੇ ਵਿੱਚ ਕਿੰਨਵੀਂ ਪੀੜ੍ਹੀ ਇਸ ਵੇਲੇ ਲੱਗੀ ਹੋਈ ਹੈ ਇਹ ਘੋੜੀਆਂ ਪਾਲਣ ਦੇ ਸ਼ੌਂਕ ਦੇ ਵਿੱਚ?
ਵੇਖੋ ਜੀ, ਇੱਕ ਮੇਰਾ ਦਾਦਾ ਜੀ ਸੀ, ਉਸ ਤੋਂ ਬਾਅਦ ਮੇਰੇ ਬਾਪ, ਉਸ ਤੋਂ ਬਾਅਦ ਮੇਰਾ ਬੇਟਾ, ਤੇ ਮੇਰਾ ਪੋਤਰਾ ਆਇਆ, ਮੇਰੇ ਭਰਾ ਦਾ ਬੇਟਾ ਆ। ਮੇਰਾ ਭਰਾ ਮੇਰੇ ਨਾਲੋਂ ਵੱਧ ਮੇਰੇ ਨਾਲ ਉਹ ਜ਼ਿਆਦਾ ਲਗਾਓ ਕਰਦਾ, ਤੇ ਉਹ ਪੋਤਰਾ ਮੇਰਾ ਜਿਹੜਾ ਨਾ ਉਹ ਦੋ ਸਾਲ ਦਾ ਅਜੇ ਵੀ ਕਹੀ ਜਾਂਦਾ ਆ ਕਿ ਮੈਂ ਦਾਦੂ ਘੋੜੀ, ਸਵੇਰੇ ਉੱਠਦਿਆਂ ਸਾਰੀ ਪੰਜ ਵਜੇ ਕਹਿੰਦਾ ਦਾਦੂ ਘੋੜੀ ਤੇ ਚੱਲ। ਤੇ ਮੇਰਾ ਖਿਆਲ ਆ ਵੀ ਪੰਜਵੀਂ ਪੀੜ੍ਹੀ 'ਚੋਂ ਮੇਰਾ ਪੋਤਰਾ ਆਏਗਾ ਜ਼ਰੂਰ।
ਜੀ ਬਿਲਕੁਲ, ਤੁਸੀਂ ਸੁਣਿਆ ਕਿ ਪੰਜ ਪੀੜ੍ਹੀਆਂ, ਮਤਲਬ ਕਿ ਅੱਗੋਂ ਪੋਤਰਾ ਵੀ ਜਿਹੜਾ ਉਹ ਘੋੜੀਆਂ ਦਾ ਸ਼ੌਂਕ ਰੱਖਦਾ ਹੈ, ਪੁੱਤਰ ਇਹਨਾਂ ਦਾ ਇੱਥੇ ਮੌਜੂਦ ਹੈ, ਚੌਥੀ ਪੀੜ੍ਹੀ, ਇਹਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ। ਇਸ ਨੂੰ ਹੀ ਘੋੜੀ ਚਲਾਉਂਦਿਆਂ ਵੇਖਿਆ ਸੀ ਜਦੋਂ ਇਹਨਾਂ ਦੀ ਸੋਚਿਆ ਕਿ ਆ ਕੇ ਸਟੋਰੀ ਜ਼ਰੂਰ ਕਰਨੀ ਚਾਹੀਦੀ ਹੈ। ਕਿਵੇਂ ਦਾ ਸ਼ੌਂਕ ਲੱਗਦਾ? ਪਹਿਲਾਂ ਦਾਦਾ, ਪੜਦਾਦਾ, ਫਿਰ ਬਾਪ ਤੇ ਹੁਣ ਤੁਹਾਡੇ ਤੱਕ।
ਬਹੁਤ ਵਧੀਆ ਸ਼ੌਂਕ ਲੱਗਦਾ ਜੀ ਇਹ। ਮੈਨੂੰ ਸ਼ੌਂਕ ਹੈ ਕਿ ਮੈਂ ਫਾਰਮ ਪਾਉਣਾ ਆਪਣਾ, ਵੀਹ ਪੰਜੀ ਘੋੜੀਆਂ ਰੱਖਣੀਆਂ ਆ, ਨਾਲ ਦੋ ਸਾਹਣ ਰੱਖਣੇ ਆ।
ਅੱਛਾ, ਠੀਕ ਹੈ, ਠੀਕ ਹੈ।
ਇਹ ਮੈਂ ਸੋਚਿਆ ਇਹ ਬਹੁਤ ਚਿਰ ਦਾ ਕਿ ਮੇਰਾ ਬਾਈਪਾਸ ਤੋਂ ਫਾਰਮ ਦਿਖੇਗਾ, ਬਾਈਪਾਸ ਲੰਘ ਗਿਆ ਆ ਤੇ ਹੁਣ ਮੇਰਾ ਫਾਰਮ ਬਣਨ ਵਾਲਾ ਰਹਿ ਗਿਆ ਬਸ।
ਹੂੰ ਮਿਹਨਤ ਕਰਨੀ ਪੈਣੀ ਬੜਾ।
ਹਾਂਜੀ ਜੀ, ਮਿਹਨਤ ਤਾਂ ਕਰਨੀ ਹੈ ਜੀ।
ਅੱਛਾ
ਮਿਹਨਤ ਹਨੇਰੇ ਛੇ ਵਜੇ ਉੱਠ ਕੇ ਪਹਿਲਾਂ ਇਹਨਾਂ ਵੱਲ ਹੀ ਆਈਦਾ ਹੈ।
ਜੀ, ਛੇ ਵਜੇ ਉੱਠ ਕੇ ਫਿਰ ਕਿਸ ਤਰੀਕੇ ਨਾਲ ਇਹਨਾਂ ਦੀ ਸਾਂਭ ਸੰਭਾਲ ਚੱਲਦੀ ਹੈ?
ਪਹਿਲਾਂ ਇਹਨਾਂ ਦੇ ਜਿਹੜੇ ਝੁੱਲ ਝੁੱਲ ਡਿੱਗੇ ਹੁੰਦੇ ਉਹ ਸੈੱਟ ਕਰੀਦੇ ਆ, ਫਿਰ ਪਾਣੀ ਢਾਣੀ ਡਾ ਕੇ ਪੱਠੇ ਪੁੱਠੇ ਪਾਈਦੇ ਆ, ਫਿਰ ਆਪਣਾ ਮੂੰਹ ਹੱਥ ਧੋਈਦਾ।
ਪਹਿਲਾਂ ਇਹਨਾਂ ਲਈ ਆਈਦਾ ਸਵੇਰੇ ਉੱਠ ਕੇ। ਹਾਂਜੀ।
ਕਦੀ ਕਿਸੇ ਨੇ ਕਿਹਾ ਨਹੀਂ ਯਾਰ ਦੋਸਤ ਨੇ ਵੀ ਤੂੰ ਯਾਰ ਕਿਹੜੇ ਕੰਮ 'ਚ ਲੱਗ ਗਿਆ, ਘੋੜੀਆਂ ਘੜੀਆਂ ਪਾਲਣ ਲੱਗ ਪਿਆ, ਇਹਨਾਂ ਦੀ ਲਿੱਦ ਵੀ ਚੁੱਕਣੀ ਪੈਂਦੀ ਹੈ?
ਨਹੀਂ ਨਹੀਂ, ਉਹ ਤਾਂ ਮੇਰੇ ਯਾਰ ਆਪ ਬੜੇ ਸ਼ੌਕੀਨ ਆ, ਉਹ ਆਪ ਆਂਦੇ ਅਸੀਂ ਆਪ ਰੱਖਣੀ ਆ। ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਰੱਖਣ ਦੀ ਕੋਸ਼ਿਸ਼ ਕਰੋ, ਮੈਂ ਬੱਚਾ ਦੇ ਦਾਂਗੇ ਇੱਕ ਘੋੜੀ ਦਾ, ਫ੍ਰੀ ਦੇ ਦਾਂਗੇ ਬੱਚਾ, ਕੋਈ ਰੱਖਣ ਵਾਲਾ ਤਾਂ ਬਣੇ।
ਕਦੀ ਕਿਸੇ ਨੇ ਇਹ ਨਹੀਂ ਕਿਹਾ ਕਿ ਉਹ ਕਿ ਸਿਆਣਿਆਂ ਨੇ ਇੱਕ ਕਹਾਵਤ ਬਣਾਈ ਨਾ ਕਿ ਉਹ ਮੱਝ ਵੇਚ ਕੇ ਘੋੜੀ ਲਈ, ਦੁੱਧ ਪੀਣੋਂ ਗਏ ਤੇ ਲਿੱਦ ਚੁੱਕਣੀ ਪਈ, ਕਦੀ ਇੱਦਾਂ ਦੀ ਗੱਲ ਤਾਂ ਨਹੀਂ ਕਿਸੇ ਨੇ ਕੀਤੀ, ਕਿਸੇ ਨੇ ਮਿਹਣਾ ਨਹੀਂ ਮਾਰਿਆ ਕਦੀ ਇੱਦਾਂ ਦਾ?
ਮੈਨੂੰ ਜਿਹੜਾ ਅੰਤ ਤੈਨੂੰ ਲੈ ਦੇਣਾ ਇਸ ਲਈ ਮੈਂ ਕਿਹਾ ਮੇਰੇ ਘਰ ਨਾ ਵੜ, ਮੈਂ ਰਿਸ਼ਤੇਦਾਰੀ ਹੋਵੇ ਸਾਡਾ।
ਅੱਛਾ, ਠੀਕ ਆ।
ਜਿਹਨੂੰ ਇੰਨਾ ਹੀ ਪਿਆਰ ਹੈ।
ਇੰਨਾ ਘੋੜੀਆਂ ਨਾਲ ਪਿਆਰ? ਠੀਕ ਆ। ਅੱਗੇ ਫਿਰ ਸੋਚਿਆ ਫਾਰਮ ਬਣਾਉਣਾ ਹਨਾ, ਉਹਦੇ ਵਾਸਤੇ ਕੀ ਕੁਝ ਸੋਚ ਕੇ ਰੱਖਿਆ, ਕਿਸ ਤਰੀਕੇ ਦਾ ਫਾਰਮ ਬਣਾਉਣਾ ਵਾ, ਕਿਸ ਤਰੀਕੇ ਦੀਆਂ ਘੋੜੀਆਂ ਉਹ 'ਚ ਰੱਖਣੀਆਂ?
ਫਾਰਮ ਮੈਂ ਮਾਰਵਾੜੀ ਘੋੜੀਆਂ ਰੱਖਣੀਆਂ, ਨੁਕੜੀਆਂ ਰੱਖਣੀਆਂ ਤੇ ਸਾਹਣ ਰੱਖਣੇ ਵਧੀਆ ਵਧੀਆ ਜਿਹੜੇ ਜਿਹੜੇ ਮੇਲਿਆਂ 'ਚ ਨਾਮ ਲੈ ਕੇ ਆਉਣਾ।
ਠੀਕ ਠੀਕ ਹੈ। ਤੇ ਆਪ ਵੀ ਕਦੀ ਇਨਾਮ ਜਿੱਤ ਕੇ ਲਿਆਏ ਇਹਦੇ ਨਾਲ ਜਾ ਕੇ ਘੋੜੀਆਂ?
ਨਹੀਂ, ਮੈਂ ਤਾਂ ਹਾਲੇ ਕਦੀ ਮੇਲੇ 'ਚ ਜਾਂਦਾ, ਮੈਂ ਸਿਰਫ ਘੋੜੀ ਫੜਦਾ ਹੀ ਆ, ਕਦੀ ਮੇਲੇ 'ਚ ਆਪ ਨਹੀਂ ਐਂਟਰ ਹੋਇਆ ਹਾਲੇ।
ਠੀਕ ਹੈ। ਅੱਗੇ ਹੋਣਾ ਪੈਣਾ ਹਨਾ?
ਹਾਂਜੀ ਹਾਂਜੀ।
ਆ ਡੈਡੀ ਅੱਗੇ ਤੇਰੇ ਦੱਸਣ ਡਏ ਫਾਦਰ ਸਾਹਿਬ ਕਿ ਇੱਕ ਇੱਕ ਮੇਲੇ 'ਚ ਗਿਆ ਸੀ, ਉੱਥੋਂ ਹਾਰ ਕੇ ਆ ਗਿਆ, ਪਰ ਮੈਂ ਸੋਚਿਆ ਕਿ ਵਧੀਆ ਹੋਇਆ, ਅੱਗੇ ਤੋਂ ਜ਼ਿਆਦਾ ਸਿੱਖੂਗਾ।
ਹਾਂਜੀ ਹਾਂਜੀ। ਉਦੋਂ ਦੀ ਫਿਰ ਮੈਂ ਇਹਦੀ ਪਿੱਠ ਸਵਾਰੀ ਇਹਦੇ 'ਤੇ ਰੋਜ਼ ਚੜ੍ਹਦਾ ਘੋੜੀ 'ਤੇ।
ਠੀਕ ਹੈ। ਤੇ ਕਿੰਨਾ ਕਿੰਨਾ ਚਿਰ ਘੋੜਾ ਫਿਰ ਇੱਦਾਂ ਇਹਦੀ ਸੇਵਾ ਸੂਵਾ ਕਰਨ ਲੱਗਿਆ ਜਾਂ ਦੌੜਾਉਣ ਲੱਗਿਆ ਕਿੰਨਾ ਕੁ ਚਿਰ ਲ- ਲ- ਲਾਉਂਦੇ ਹੋ, ਜਾਂ ਜਿੱਦਾਂ ਮੈਦਾਨ 'ਚ ਵੀ ਖੁੱਲ੍ਹੇ ਪਨ 'ਚ, ਕਿਉਂਕਿ ਘੋੜਾ ਚਾਹੁੰਦਾ ਕਿ ਮੈਨੂੰ ਖੁੱਲ੍ਹੇ ਮੈਦਾਨ 'ਚ ਵੀ ਲੈ ਕੇ ਜਾਣ ਹਨਾ, ਕਿੰਨਾ ਕੁ ਚਿਰ ਲੈ ਕੇ ਜਾਂਦੇ ਫਿਰ ਉਹਨਾਂ ਨੂੰ?
ਉਹ ਮੈਂ ਜਦੋਂ ਤੋਂ ਮੈਂ ਫ੍ਰੀ ਹਾਂ ਫਿਰ ਮੈਂ ਭਾਵੇਂ ਸਾਰਾ ਦਿਨ ਘੁੰਮਾਉਂਦਾ ਰਵਾਂ, ਉਦੋਂ ਮੈਂ ਘੰਟੇ ਦੋ ਘੰਟੇ ਬਾਅਦ ਚੜ੍ਹਦਾ ਘੋੜੀ 'ਤੇ।
ਤੇ ਪਹਿਚਾਣ ਕਰਦੀਆਂ ਤੁਹਾਡੀ?
ਹਾਂਜੀ ਹਾਂਜੀ। ਜਦੋਂ ਸਵੇਰੇ ਮਨੇਰੇ ਮੈਂ ਖੁਰਲੀ 'ਚ ਜਾਂਦਾ ਉਦੋਂ ਹਿਣਕਦੀਆਂ ਆਵਾਜ਼ ਦਿੰਦੀਆਂ, ਮੈਂ ਗਲੀ 'ਚ ਆਵਾਜ਼ ਦੇਵਾਂ ਇਹ ਆਵਾਜ਼ ਦਿੰਦੀਆਂ ਘੋੜੀਆਂ।
ਅੱਛਾ।
ਹਾਂਜੀ।
ਜੀ ਬਿਲਕੁਲ, ਇਹ ਪਿਓ ਪੁੱਤ ਦੀ ਜੋੜੀ ਸ਼ੌਂਕ ਆ, ਕਮਾਲ ਕਰੀ ਜਾ ਰਹੀਆਂ ਨੇ। ਗੱਲਬਾਤ ਇਹਨਾਂ ਨਾਲ ਹੋਰ ਕਰ ਲੈਂਦੇ ਆ। ਕੀ ਕਹਿਣਾ ਚਾਹੁੰਦੇ ਭਾਜੀ?
ਮੈਂ ਕਹਿਣਾ ਚਾਹੁੰਦਾ ਹਾਂ ਕਿ ਵੇਖੋ ਜੀ, ਜਿਹੜੇ ਬਾਪ ਦੀ ਸੋਚ ਹੋਣੀ ਚਾਹੀਦੀ ਹੈ ਕਿ ਮੇਰਾ ਬੱਚਾ ਇਸ ਲਾਈਨ 'ਚ ਆਵੇ। ਜ ਬੱਚੇ ਨਸ਼ੇ ਵੱਲ ਕਿਉਂ ਜਾਂਦੇ ਆ? ਕਿਉਂਕਿ ਜ਼ਿਆਦਾ ਗੱਡੀਆਂ ਦਾ ਲਗਾ ਕਰਕੇ, ਇਹ, ਇਹ, ਜਿਹੜੇ ਮਸ਼ੀਨਰੀ ਕਰਕੇ। ਜਦੋਂ ਘੋੜੀ ਵਾਲੇ ਪਾਸੇ ਬੱਚੇ ਨੂੰ ਪਾ ਦਾਂਗੇ ਨਾ, ਉਹ ਐਟੋਮੈਟਿਕ ਹੀ ਨ- ਨਸ਼ਾ ਵੱਲ ਜਾਊਗਾ ਨਹੀਂ, ਕਿਉਂਕਿ ਉਹਦਾ ਸ਼ੌਂਕ ਹੈ ਨਾ, ਦਿਲਚਸਪੀ ਵਧੂਗੀ, ਜਿਹੜੀ ਚੀਜ਼ ਖਰੀਦੂਗਾ ਘੋੜੀ ਵਾਸਤੇ ਖਰੀਦੂਗਾ। ਮੇਰਾ ਬੱਚਾ ਜਦੋਂ ਜਾਂਦਾ ਮੈਂ ਕਦੇ ਖੁੱਲ੍ਹੇ ਪੈਸੇ ਦਿੰਦਾ ਵੀ ਜਾਂ ਮੈਨੂੰ ਪਤਾ ਇਹਨੇ ਨਸ਼ਾ ਕਰਨਾ ਇਹਨੇ ਘੋੜੀ ਵਾਸਤੇ ਕਦੇ ਗਾਨੀਆਂ ਲਿਆਊਗਾ ਜਾਂ ਘੁੰਗਰੀਆਂ ਲਿਆਊਗਾ ਜਾਂ ਇਹਦੇ ਲਈ ਵੱਧ ਤੋਂ ਵੱਧ ਅਹ, ਘਿਓ ਫੜ ਲਿਆਊਗਾ, ਮੱਖਣ ਲਿਆਊਗਾ, ਗੁੜ ਲੈ ਕੇ ਆਊਗਾ, ਘੋੜੀਆਂ ਵਾਸਤੇ ਚੀਜ਼ ਲੈ ਕੇ ਆਊਗਾ, ਆਪਣੇ ਵਾਸਤੇ ਕੋਈ ਚੀਜ਼ ਨਹੀਂ ਲੈ ਕੇ ਆਊਗਾ। ਕੱਪੜੇ ਮੈਂ ਖੁਦ ਖਰੀਦ ਕੇ ਦੇਣਾ, ਬੂਟ ਮੈਂ ਖਰੀਦ ਕੇ ਦੇਣਾ, ਕਦੇ ਹੁਣ ਆਪਣੇ ਬੂਟ ਨਹੀਂ ਖਰੀਦਦਾ, ਪੈਸੇ ਭਾਵੇਂ ਜਿੰਨੇ ਮਰਜ਼ੀ ਹੋਣ ਉਹ ਕੋਲ।
ਜੀ ਬਿਲਕੁਲ, ਇਹ ਪਿਓ ਪੁੱਤ ਦੀ ਜੋੜੀ ਘੋੜੀਆਂ ਪਾਲਣ ਦਾ ਸ਼ੌਂਕ ਹੈ ਦਾਦੇ ਪੜਦਾਦਿਆਂ ਤੋਂ ਤੇ ਹੁਣ ਤੱਕ ਸ਼ੌਂਕ ਚੱਲਿਆ ਆ ਰਿਹਾ ਹੈ। ਚੌਥੀ ਪੀੜ੍ਹੀ ਵੀ ਘੋੜੀਆਂ ਪਾਲਣ ਦੇ ਵਿੱਚ ਹੀ ਲੱਗੀ ਹੋਈ ਤੇ ਕਹਿੰਦੇ ਅੱਗੋਂ ਪੰਜਵੀਂ ਪੀੜ੍ਹੀ ਵੀ ਤਿਆਰ ਹੋ ਚੁੱਕੀ ਹੈ, ਘੋੜੀਆਂ ਨਾਲ ਪਿਆਰ ਕਰਦੀ ਹੈ। ਨਾਲ ਦੀ ਨਾਲ ਇਹਨਾਂ ਨੇ ਕਹਿਣਾ ਹੈ ਕਿ ਅਗਰ ਇਹਨਾਂ ਘੋੜੀਆਂ ਨੂੰ ਘਰ ਦੇ ਵਿੱਚ ਪਾਲਿਆ ਜਾਵੇ ਤਾਂ ਇਹ ਕੁਝ ਲੈਂਦੀਆਂ ਨਹੀਂ, ਸਗੋਂ ਕੁਝ ਦੇ ਕੇ ਜਾਂਦੀਆਂ ਨੇ, ਕਿਉਂਕਿ ਗੁਰੂਆਂ ਪੀਰਾਂ ਤੋਂ ਇਹ ਦਾਤ ਬਖਸ਼ੀ ਹੋਈ ਹੈ ਤੇ ਇਹਨਾਂ ਦੇ ਵਿੱਚ ਦਰਵੇਸ਼ ਵੀ ਅ, ਜਿਹੜੇ ਨੇ ਉਹ ਪ੍ਰਵੇਸ਼ ਕਰਦੇ ਨੇ, ਇਹਨਾਂ ਦੇ ਵਿੱਚ ਦਰਵੇਸ਼ ਵੀ ਵਾਸ ਕਰਦੇ ਨੇ। ਤਾਂ ਇਸ ਤਰੀਕੇ ਨਾਲ ਇਹ ਪਿਓ ਪੁੱਤ ਦੀ ਜੋੜੀ ਕਮਾਲ ਤਾਂ ਕਰ ਰਹੀ ਹੈ, ਆਪਣਾ ਸ਼ੌਂਕ ਪੂਰਾ ਕਰਦੀ ਹੋਈ ਨਾਲ ਦੀ ਨਾਲ ਇਸ ਸ਼ੌਂਕ ਤੋਂ ਕਮਾਈ ਵੀ ਕਰ ਰਹੀ ਹੈ ਤੇ ਨਾਲ ਦੀ ਨਾਲ ਆਉਣ ਵਾਲੀ ਪੀੜ੍ਹੀ ਨੂੰ ਵੀ ਸੇਧ ਦੇ ਰਹੀ ਹੈ ਕਿ ਆਪਣੇ ਕੰਮ ਦੇ ਵਿੱਚ ਮਿਹਨਤ ਕਰੋ, ਸਿੱਧੇ ਰਾਹ ਤੁਰੋ, ਗਲਤ ਰਾਹ ਤੇ ਪੈ ਕੇ ਆਪਣਾ ਤੇ ਆਪਣੇ ਪਰਿਵਾਰ ਦਾ ਜੀਵਨ ਖਰਾਬ ਨਾ ਕਰੋ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, Punjab news, ਬਟਾਲਾ।